रक्षा को हालांकि पंजाब सरकार ने पूर्व नजूद हरान की मानी ਸਾਈਟੀ ਵੱਲੋਂ ਜਿਹੜੇ ਸਵਾਲ ਜਵਾਬ ਸੋ ਕਰਨ ਤੋਂ ਬਾਅਦ ਜੀਟੀਆਪਾ ਪਾਰਟੀ ਸਾਈਡੇ ਨੇ ਚੱਲ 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 ਅੱਗੇ ਚੱਲ ਅੱਗੇ ਚੱਲ ਬਾਅਦ ਦੇਖੀ ਯਾਰ ਆਪਣੇ ਦੇ ਪੈਸ਼ ਹੋਏ ਨੰਬਰ ਜਿਹੜੇ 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 ਰੇਡ ਦੇ ਫਿਲਹਾਲ ਇੰਤਜ਼ਾਰ ਕਰ ਰਹੇ ਤੇ ਕਿ ਉਹ ਹੋ ਗਏ ਕਿ ਜਿਹੜੇ ਸਮਰਥ ਸੀਗੇ ਇਸ ਕਿੰਨੇ ਰੇਡ ਹੈ ਚੋ ਜਿਹੜਾ ਸਾਈ ਸਾਹਿਬ ਜਰੂਰੀ ਹੈ ਕਾਫੀ ਬਾਈ ਸਾਈਡ ਆ ਜਾਓ ਚੁੱਕੇ ਨੇ ਲੰਬੀ कोर्टਨ कोर्ट ਧਨਵਾਦ ਜੀ ਮੀਠਿਆ ਸਾਹਿਬ ਅੱਜ ਅੱਜ ਆਉਂਦਾ ਤੁਹਾਡਾ ਬਿਆਨ ਵੀ ਹੋ ਲਈ ਚਾਹ ਪਾਣੀ ਪ੍ਰਸ਼ਾਦਾ ਸਭ ਕੁਝ ਮਿਲਿਆ ਜੀ ਹੁਣ ਕੀ ਇਸ ਵਾਰ ਜੀ ਸਾਹਿਬ ਤੋਂ ਮਿਲੂ ਜੀ ਬਸ ਕਿੱਥੇ ਗਿਆ ਤੇਰੀ ਸੋਚ ਤੇ ਬਚੀਆ ਸਾਹਿਬ ਧੰਨਵਾਦ ਤੇਰਾ ਧੰਨਵਾਦ ਮੇਰਾ ਵੀ ਥੈਂਕ ਯੂ ਥੈਂਕ ਯੂ ਹਾਂਜੀ ਰੋਜ ਜੀ ਸਾਹਿਬ ਕਮਰੇ ਮੈਂ ਜੀ ਸਾਹਿਬ ਅੱਜ ਐਸਆਈ ਪੀ ਦੇ ਕੇ ਕਾਫੀ ਲੰਬੇ ਸਮਾਂ ਜਿਹੜੀ ਆ ਗੱਲਬਾਤ ਚੱਲੀ ਆ ਕੀ ਸਵਾਲ ਜਵਾਬ ਹੋਏ ਨੇ ਜੀ ਪਹਿਲਾ ਲ ਤੁਹਾਨੂੰ ਸਰਕਾਰ ਜੋ ਫੀਡ ਕਰਦੀ ਆ ਉੱਤੇ ਨਾ ਪ੍ਰਵਾਹ ਕਰਿਆ ਕਰੋ ਤੁਸੀਂ ਪਹਿਲਾਂ ਇਹ ਦੱਸੋ ਕਾਲਾ ਚਸ਼ਮਾ ਜੱਜਦਾ ਜੱਜਦਾ ਕਿ ਨਹੀਂ ਜੱਜਦਾ ਗੋੜੇ ਮੁਖੜੇ ਤੇ ਗੋੜੇ ਮੁਖੜੇ ਤੇ ਜੱਜਦਾ ਕਿ ਨਹੀਂ ਜੱਜਦਾ ਮੇਰੇ ਮੁਖੜੇ ਦੀ ਗੱਲ ਕਰ ਰਹੀ ਅੱਜ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਇੱਕ ਤਾਂ ਵਧੀਆ ਪਾਈਦੇ ਆ ਤੇ ਜਦ ਪਾਈਦੇ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾਹ ਵੀ ਲਈਦੇ ਆ ਇਹ ਸ਼ੁਕਰ ਹੈ ਲਾਹ ਤੇ ਜੇ ਲਾਹ ਪ੍ਰੀਤ ਨੇ ਕੱਦਾਂ ਕੁਛ ਹੁਣ ਮਾਰਤਾ ਫੇਰ ਕੀ ਹੋ ਗਿਆ ਦੱਸ ਦਿੰਦਾ ਭਾਈ ਚਲੋ ਛੱਡੋ ਇਹ ਗੱਲਾਂ ਨੂੰ ਹੌਨਰੇਬਲ ਵੈਸੇ ਤਾਂ ਆ ਆ ਸਾਹਮਣੇ ਗੇਟ ਹੈ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ মিডিਆ ਟ੍ਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ ਉਹਨਾਂ ਨੂੰ ਮੁਬਾਰਕ ਮੈਂ ਅੱਜ ਕਿਉਂ ਆਇਆ ਹੌਨਰੇਬਲ ਸੁਪਰੀਮ ਕੋਰਟ ਦੀਆਂ ਇਹ ਡਾਇਰੈਕਸ਼ਨ ਨੇ ਤੇ ਹੌਨਰੇਬਲ ਸੁਪਰੀਮ ਕੋਰਟ ਚ ਦਾਸ ਦਾ اٹਟ ਵਿਸ਼ਵਾਸ ਹੈ ਔਰ ਮੇਰਾ ਇਹ ਮੰਨਣਾ ਕਿ ਨਿਆਇਪਾਲਿਕਾ ਔਨਰੇਬਲ ਹਾਈ ਕੋਰਟ ਚ ਜਦੋਂ ਮੈਨੂੰ ਰਿਲੀਫ ਮਿਲੀ ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ ਔਰ ਜੇ ਸੁਪਰੀਮ ਕੋਰਟ ਚ ਅੱਜ ਸਰਕਾਰ ਗਈ ਹੈ ਜਮਾਨਤ ਮੇਰੀ ਕੈਨਸਲ ਕਰਾਉਣ ਲਈ 3 ਸਾਲ ਲੱਗੇ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾਂ ਅਰਬਾਂ ਰੁਪਈਆ 25 30 50 ਲੱਖ ਇੱਕ ਤਰੀਕ ਦਾ ਖਰਚਦੇ ਆ ਮੇਰੀ ਜ਼ਮਾਨਤ ਕੈਂਸਲ ਕਰਾਉਣ ਸਿਆਸੀਕਰਨ ਇਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਮਗਰ ਔਨਰੇਬਲ ਸੁਪਰੀਮ ਕੋਰਟ ਦੇ ਇਹ ਆਰਡਰ ਸਨ ਆਫਟਰ ਹਿਅਰਿੰਗ ਹਿਅਰਿੰਗ ਲੌਰਨਡ ਕਾਉਂਸਲ ਫॉर द ਪਾਰਟੀਆਂ and considering the detailed affidavit filed by the petitioner and its reply, we are of the view that respondent is required to join investigation. learned senior counsel for the respondent assures that the respondent, respondent shall appear on the date so fixed by this court. Whereby further investigation may be completed, and the interrogation, if any required, may be done by the concerned investigation investigating officer. Again, honourable court, in view of the above, we direct. दैट द रिस्पोंडेंट शैल अपीयर ऑन सैवनटीन मार्च दो हज़ार पच्ची एट इलेवन ए एम एट एस आई टी हैडक्वास पटियाला ऑन द सैड डेट द इनवैसटीगे बी कंप्लीटड बड़े ध्यान ऑनरेबल सुप्रीम कोर्ट की कह रही है कि कंप्लीट इन्वैसटी और उस तो बाद फर्दर इंटेगेशन इज रिक्वायर्ड the respondent shall appear on the next date at the same time and shall cooperate in completion of the investigation matlab ek wari nahi panch wari mai dhanwadi hai ki honorable supreme court ne kiya ki bhai investigation complete karo aur assi kiya si kyunki misleading fact rakhe gaye si ਆਨਰੇਬਲ ਸੁਪਰੀਮ ਕੋਰਟ ਚ ਬਾਈ ਦਾ ਗਵਰਨਮੈਂਟ ਏਜੀ ਸਾਹਿਬ ਵੱਲੋਂ ਕੀ ਇਹ ਜਵਾਬ ਨਹੀਂ ਦਿੰਦਾ ਜੀ ਦੇਖੋ ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ ਤੁਸੀਂ ਇਸ ਗੱਲ ਨੂੰ ਬੇਖੂਬੀ ਜਾਣਦੇ ਹੋ ਕਿ ਜਿੰਨੀ ਕਵਾਰੀ ਮੈਂ ਆਉਣਾ ਉੰਨੀ ਕਾਰੀ ਤੁਸੀਂ ਆਉਨੇ ਮੈਨੂੰ ਜਿੰਨੀ ਵਾਰੀ ਵੀ ਸੱਦਿਆ ਔਰ ਇਹ ਚੌਥੀ ਸੈਟ ਹੋ ਗਈ ਜੀ ਮੈਂ ਹਰ ਸੈਟ ਕੋਲ ਪੇਸ਼ ਹੁੰਦਾ ਰਿਹਾ ਔਰ ਇਹ 2022 ਤੋਂ سلسلہ ਚੱਲ ਰਿਹਾ ਜੇ 2025 ਆ ਗਿਆ ਸੋ ਮੈਂ ਸ਼ੁਕਰਗੁਜ਼ਾਰ ਆ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ ਹੈ 17 ਵੱਧ ਤੋਂ ਵੱਧ 18 ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ ਚ ਲੀਗਲ ਇਮਪਲੀਕੇਸ਼ਨ ਕੀ ਹੋਊਗੀ ਸਮਾਂ ਹੁਣ ਤੇ ਦੱਸਾਂਗੇ ਮਗਰ ਮੈਂ ਕਿ ਚਾਰਟ ਬਣਾ ਕੇ ਲਿਆਇਆ ਤੁਸੀਂ ਵੇਖੋਗੇ ਉਦੋਂ ਸੇ ਟੋਰ ਸੀ ਮੈਨੂੰ 18 12 23 ਨੂੰ ਸੱਦਿਆ ਗਿਆ ਮੈਂ ਉਸ ਦਿਨ 7-8 ਘੰਟੇ ਲਾਏ ਜਦੋਂ ਦੂਜੇ ਦਫ਼ਤਰ 'ਚ ਤੁਸੀਂ ਨਾਲ ਹੀ ਆਉਂਦੇ ਸੀ ਜਦੋਂ ਚੀਨਾ ਸਾਹਿਬ ਆ ਲੋਗੋ ਨੂੰ ਨੀਚੇ ਕੱਲ ਮੜੂ ਜੀ ਉਸ ਤੋਂ ਬਾਅਦ 17 27 12 23 ਮੈਨੂੰ ਸੱਦਿਆ ਗਿਆ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਸ਼ਹੀਦੀ ਦਿਹਾੜੇ ਆ ਔਰ ਛੋਟੇ ਸ਼ਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਆ ਉਸ ਦਿਨ ਮੇਰੇ ਤੋਂ ਨਹੀਂ ਆਇਆ ਜਾਣਾ ਪਰ ਪਹਿਲਾਂ ਹੀ ਮਾਫੀ ਮੰਗੀ ਸੀ ਫਿਰ 30 12 23 ਨੂੰ ਮੈਂ ਫੇਰ ਅਪੀਅਰ ਹੋਇਆ ਤੁਸੀਂ ਵੀ ਮੇਰੇ ਨਾਲ ਉੱਥੇ ਸੀਗੇ ਹਾਜ਼ਰ ਉਸ ਤੋਂ ਬਾਅਦ ਉਹਨਾਂ ਦੀ ਰਿਟਾਇਰਮੈਂਟ ਤਰੀਕ ਤੇ ਵੀ ਪੇਸ਼ ਹੋਏ ਆਪਾਂ ਫਿਰ 16 1 24 ਮੈਂ ਫੇਰ ਅਪੀਅਰ ਹੋਇਆ ਫੇਰ 6 3 24 ਨੂੰ ਅਪੀਅਰ ਹੋਇਆ ਫੇਰ ਮੇਰੀ ਇੱਕ ਤਾਰੀਖ ਸੀ 18 6 24 ਨੂੰ ਜਦੋਂ ਆਨਰੇਬਲ ਕੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਜੀਤੇ ਮੇਰਾ ਕੇਸ ਚੱਲਦਾ ਉੱਥੇ ਕਿਹਾ ਸੀਗਾ ਕਿ ਸੰਜੀਤ ਸਿੰਘ ਵਾਲਾ ਡਿਫਾਮੇਸ਼ਨ ਕੇਸ ਕਿ ਤੁਹਾਨੂੰ ਉੱਥੇ ਹਾਜ਼ਰ ਹੋਣਾ ਪੈਣਾ ਇਸ ਲਈ ਮੈਂ ਇੱਥੇ ਨਹੀਂ ਆ ਸਕਿਆ ਸੀ ਕਿ ਕੋਈ ਕੋਰਟ ਦਾ ਆਰਡਰ ਸੀ ਉਸ ਤੋਂ ਬਾਅਦ 18 7 ਨੂੰ ਇਹਨਾਂ ਨੇ ਅਗਲੇ ਦਿਨੀ ਮੈਨੂੰ ਫੇਰ 18 ਸਤ ਨੂੰ ਫੇਰ ਸੱਦਿਆ ਅ ਮਹੀਨੇ ਮਗਰੋਂ ਔਰ ਉਸ ਦਿਨ ਵੀ ਮੇਰੀਆ ਸੀ ਜੀਐਮ ਕੋਰਟ ਚ ਅ ਤਾਰੀਖ ਸੀ ਇਸ ਲਈ ਮੈਂ ਨਹੀਂ ਆ ਸਕਿਆ ਫਿਰ ਇਹਨਾਂ ਨੇ ਮੈਨੂੰ 20 ਸਤ ਨੂੰ ਫੇਰ ਸੱਦ ਲਿਆ ਜਦ ਕਿ ਮੈਂ ਕਿਹਾ ਵੀ ਸੀ ਕਿ 23 ਸਤ ਨੂੰ ਮੇਰਾ ਸੁਪਰੀਮ ਕੋਰਟ ਚ ਕੇਸ ਲੱਗਿਆ ਸੋ ਜਿਹੜੇ 23 ਸਤ ਨੂੰ ਸੁਪਰੀਮ ਕੋਰਟ ਜਾਣਾ ਮੈਂ ਜਾ ਕੇ ਤਿਆਰੀ ਵੀ ਤਾਂ ਕਰਾਉਂਗਾ ਇਸੇ ਤਰ੍ਹਾਂ 30 ਸਤ ਨੂੰ ਸਦਿਆ ਉਹ ਦਿਨ ਮੇਰੀ ਤਰੀਖ ਸੀ ਮੈਂ ਫੇਰ ਨਹੀਂ ਆ ਸਕਿਆ 8 8 ਨੂੰ ਮੈਂ ਫੇਰ ਆਇਆ 24 ਚ ਔਰ ਅੱਜ ਮੈਂ ਫੇਰ ਆਇਆ on the directions of supreme court ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕੱਲ ਤੱਕ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂਗਾ ਸਰ ਜੀ ਕਦਨੇ ਕਿ ਕਿੰਨੇ ਵਜੇ ਬੁਲਾਇਆ ਕੋਈ ਟਾਈਮ ਨਹੀਂ ਰੱਖਿਆ ਨਹੀਂ ਤਾਂ ਕੋਰਟ ਨਹੀਂ ਰੱਖਿਆ ਹੋਇਆ ਜੀ ਸਾਨੂੰ ਇਸ ਗੱਲ ਦੀ ਤਸੱਲੀ ਹੈ ਦੇਖੋ ਕਿ ਕੋਰਟ ਨੇ ਅਸੀਂ ਕੋਰਟ ਨੂੰ ਇਹ ਕਿਹਾ ਮੇਰੇ ਵਕੀਲਾਂ ਨੇ ਕਿ ਜਨਾਬ ਟਾਈਮ ਤੇ ਸਮਾਂ ਤੁਸੀਂ ਮੁਕਰਰ ਕਰ ਦੋ ਅਸੀਂ ਪਹੁੰਚਾਂਗੇ ਮਗਰ ਹਾਂ ਇਹ ਗੱਲ ਜ਼ਰੂਰ ਕਹਿ ਦਿਓ ਕਿ ਇਨਵੈਸਟੀਗੇਸ਼ਨ ਕੰਪਲੀਟ ਕਰ ਦੇਣ ਵੇਖੋ ਮਜ਼ਾਕ ਨਹੀਂ ਹੈ ਬੇਨਤੀ ਸੁਣਿਓ ਬੇਨਤੀ ਸੁਣਿਓ ਮਜ਼ਾਕ ਨਹੀਂ ਹੈ 2013 ਦੇ ਕੇਸ ਹੈ ਕੇਸ ਤਾਂ ਕੋਟਾ 'ਚ ਨਿਬੜ ਗਏ ਠੀਕ ਹੈ ਜੀ ਅੱਜ 2025 ਚੜ ਗਈ ਆ ਔਰ ਮੇਰੇ ਤੇ ਜਦੋਂ 4 ADGP ਬਦਲ ਕੇ 3 DGP ਬਦਲ ਕੇ AG ਬਦਲ ਕੇ ਇਹ ਕੇਸ ਦਰਜ ਹੋਇਆ ਚਟੋਪਾਦਿਆ ਤੋਂ ਉਸ ਸਮੇਂ ਨੂੰ ਵੀ 4 ਸਾਲ ਬੀਤ ਗਏ 21 ਦਾ ਸੀ ਅੱਜ 25 ਚੜ ਗਈ ਹੈ ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ ਜੋ ਕੋਈ ਫੈਕਟਸ ਹੈ ਰੱਖੋ ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ ਉਦੋਂ ਵੀ ਕਿਹਾ ਗਿਆ ਸੀਗਾ ਆਨਰੇਬਲ ਕੋਰਟ ਦੇ ਇਹ ਰਿਕਾਰਡ ਕੀਤਾ ਕਿ ਭਾਈ देयर ਇਸ ਨੋ ਐਵੀਡੈਂਸ ਜਿਹੜਾ ਐਵਿਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਹੈ ਨਾਟ ਕ੍ਰੈਡੀਬਲ ਹੈ ਕੋਈ ਰਿਕਵਰੀ ਕੁਛ ਨਹੀਂ ਮਜ਼ਾਕ ਥੋੜੀਏ ਕਿ ਤੁਸੀਂ ਸਿਆਸੀ ਬਦਲਾਖੋਰੀ ਜੇ ਜੀਚੇ ਮਰਜੀ ਐਨਡੀਪੀਐਸ ਦੇ ਪਰਚੇ ਪਣਾ ਦਿਓਗੇ ਤੇ ਠੋਕ ਦਿਓਗੇ ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ ਤੇ ਸਿਆਸਤ ਨਹੀਂ ਖੇਡ ਪਾਉਣਗੇ ਇਹੀ ਮੈਂ ਚਾਹੁੰਨਾ ਕੀ ਬੜੀ ਸਿਆਸਤ ਖੇਡ ਲਈ ਪਾਈ ਸਾਡੇ ਇੱਥੇ ਜਿਹੜੇ ਵੱਡੋ ਜਿਹੜੇ ਐਕਸ਼ਨ ਚੱਲ ਰਹੇ ਨੇ ਉਹਨੂੰ ਵੀ ਮੇਟੇ ਦਿੱਤਾ ਬੁਲਾਇਆ ਜਾ ਰਿਹਾ ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ ਭਗਵਾਨ ਤਾਂ ਆਪਣੀ ਸ਼ਬੀ ਪਛਾਣ ਅੱਜ ਨਾ ਅੱਜ ਅੱਜ ਦੇਖੋ ਅੱਜ ਕੋਈ ਇਹ ਜੀ ਗੱਲ ਨਹੀਂ ਕਰਨ ਇਹ ਆਰਡਰ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ ਅਸੀਂ ਆਪ ਕਿਹਾ ਇਸ ਲਈ ਅੱਜ ਕੁਝ ਨਹੀਂ ਕਹਿਣਾ ਕੱਲ ਫੇਰ ਆਵਾਂਗੇ ਕੱਲ ਫੇਰ ਆਵਾਂਗੇ ਕੱਲ ਫੇਰ ਤੁਹਾਡੇ ਦਰਸ਼ਨ ਕਰਾਂਗੇ ਤੇ ਮੈਂ ਤਾਂ ਅੱਗੇ ਕਿਹਾ ਮੈਂ ਭਾਉ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ ਆਏ ਪਰ ਜਪੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨਚੋਰ ਕਾ ਦੇ ਲਈ ਮਤਲਬ ਮੈਂ ਕਹਿੰਨਾ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ ਰਬਾਵੇ ਤੇਰੀ ਰਾਤ ਮੁੱਕ ਗਈ ਛੰਦ ਤਾਂ ਐਵੇਂ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਤਮਾਕੂ ਕਾਨੂੰਨ ਵਿਵਸਥਾ ਜੀ ਟੋਟਲ ਕੋਲਾਪਸ ਹੈ ਇਹਦਾ ਫੇਲਿਅਰ ਹੈ ਔਰ ਮੇਰੇ ਕਿਆ ਨਹੀਂ ਕੁਝ ਵੱਧ ਫੇਲੀਅਰ ਹੋ ਜਾਣਾ ਤੁਹਾਡੇ ਸਾਹਮਣੇ ਹੈ ਜਦੋਂ ਧਾਰਮਿਕ ਸਥਾਨਾਂ 'ਚ ਹਿੰਦੂ ਸਿੱਖ ਏਕਤਾ ਨੂੰ ਉੱਥੇ ਸ਼ਰੀਆਮ ਕਹਿ ਕੇ ਵਾਰਨਿੰਗ ਦੇ ਕੇ ਉਹ ਪੰਡਿਤ ਜੀ ਨੂੰ ਕਿਹਾ ਗਿਆ ਸੀਗਾ ਕਿ ਤੈਨੂੰ ਟਾਰਗੇਟ ਕਰਾਂਗੇ ਕਰਤਾ ਇਹ ਤੇ ਸ਼ੁਕਰ ਹੈ ਭੁੱਲਰ ਸਾਹਿਬ ਨੇ ਇੰਨੀ ਕਹਿ ਦਿੱਤਾ ਕਿ ਟਾਇਰ ਪਾਟਿਆ ਸੀ ਜਾਂ ਰੇਡੀਏਟਰ ਪਾਟਿਆ ਕਿਉਂਕਿ ਭੁੱਲਰ ਸਾਹਿਬ ਕਹਿ ਸਕਦੇ ਆ ਮਗਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਕਿ ਉਹਨੇ ਕਿਵੇਂ ਪਿੰਨ ਖਿੱਚਿਆ ਤੇ ਗਰਨੇਡ ਸਿੱਟਿਆ ਇਹ ਸ਼ੁਕਰਗੁਜ਼ਾਰ ਆ ਮੈਂ ਸੱਚੇ ਪਾਤਸ਼ਾਹ ਦਾ ਕਿ ਉਸ ਧਾਰਮਿਕ ਸਥਾਨ ਦਾ ਅੰਦਰ ਭਾਰਤਾਂ ਨੁਕਸਾਨ ਹੋਇਆ ਅੰਦਰ ਕੁਝ ਨਹੀਂ ਹੋਇਆ ਨੁਕਸਾਨ ਤੋਂ ਬਚਾ ਰਹਿ ਗਿਆ ਜਾਨੀ ਮਾਲੀ ਔਰ ਇਹ ਸੈਕਿੰਡ ਥਰਡ ਇਨਸੀਡੈਂਟ ਹੈ ਜਿੱਥੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਇਸ ਤੋਂ ਪਹਿਲਾਂ ਜੈਨਤੀਪੁਰ ਹੋਇਆ ਔਰ ਤੁਸੀਂ ਇਹ ਵੇਖ ਲਓ 15 15 ਗਰਨੇਡ ਅਟੈਕ ਹਮਲੇ ਹੋਗੇ ਜਿਹਨੂੰ ਪਹਿਲਾਂ ਸਰਕਾਰ ਕਹਿੰਦੀ ਰਹੀ ਹੈ ਦੈਟ ਦਿਸ ਇਸ ਟਾਇਰ ਪਾਰਟਿਆ ਹੈ ਇਹ ਸਿਲਿੰਡਰ ਪਾਰਟਿਆ ਮਤਲਬ ਥੋਡੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਹੁਣ ਤਾਂ ਜਦੋਂ ਸੀਸੀਟੀਵੀ ਫੁਟੇਜ ਹੀ ਸਾਹਮਣੇ ਆ ਗਈ ਹੈ ਤੇ ਫਿਰ ਇਹਨਾਂ ਨੂੰ ਲਾਜਵਾਬ ਨੇ ਇਸ ਲਈ ਟੋਟਲ ਕੋਲਾਪਸ ਹੈ ਜੀ ਲਾਅ ਐਂਡ ਆਰਡਰ ਦਾ ਔਰ ਜਿਹੜੇ ਪੁਲਿਸ ਦੇ ਅਧਿਕਾਰੀ ਸਹਿਬਾਨ ਨੇ ਸ੍ਰੀ ਅਮਰਸਰ ਸਾਹਿਬ ਜੀ ਕੱਲ ਤੁਸੀਂ ਉਹ ਵੀਡੀਓ ਵੇਖ ਹੀ ਲਈ ਹੈ ਜਿੰਨਾ ਜ਼ੋਰ ਉਹ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਮਾਰ-ਮਾਰ ਸੰਗਤਾਂ ਨੂੰ ਮੱਥਾ ਟਿਕਾਉਣ ਤੇ ਲਾ ਰਹੇ ਆ ਇੰਨਾ ਹੀ ਜ਼ੋਰ ਕਿਤੇ ਭੁੱਲਰ ਸਾਹਿਬ ਲਾਅ ਐਂਡ ਆਰਡਰ ਤੇ ਦੇ ਦਣ ਧਿਆਨ ਤੇ ਮੈਂ ਸਮਝਦਾ ਜਾਨੀ ਮਾਲੀ ਨੁਕਸਾਨ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਹੈ 4 ਦਿਨਾਂ 'ਚ 4 ਇਨਸੀਡੈਂਟ ਹੋ ਗਏ ਉੱਥੇ ਜੂਲਰ ਦੇ ਪਹਿਲਾਂ ਗੋਲੀ ਮਾਰੀ ਉਹ ਬਸਾ ਬਚਿਆ ਬੰਦੂ ਗੋਲੀ ਫਸ ਗਈ ਮੈਨੂੰ ਲੱਗਦਾ ਜਿਵੇਂ ਉਹ ਵੱਜੀ ਨਹੀਂ ਉਸ ਤੋਂ ਅਗਲੇ ਦਿਨ ਦਰਬਾਰ ਸਾਹਿਬ 'ਚ ਕਿਵੇਂ ਉਸਨੇ ਰੌਡ ਨਾਲ ਅਟੈਕ ਕੀਤਾ ਬੰਬ ਸਿੱਟਦਾ ਔਰ ਹਟੋ ਹਲੇ ਨਹੀਂ ਰੇ ਔਰ ਸੀਐਮ ਸਾਹਿਬ ਇਤੇ ਬਾਰੇ ਕੁਝ ਕਹਿ ਨਹੀਂ ਰਹੇ ਹਾਂ ਇੱਕ ਗੱਲ ਦੀ ਵਧਾਈ ਆ ਮੇਰੇ ਮਨ ਨੂੰ ਬੜੀ ਤਸੱਲੀ ਆ ਮੈਨੂੰ ਬੜਾ ਕਾਉ ਮਾਉ ਹੁੰਦਾ ਸੀ ਕਿ ਸੀਐਮ ਨਾ ਬਦਲ ਜਨ ਸਿੱਟਾ ਸਾਡਾ ਐਡਾ ਪਿਆਰਾ ਸੱਜਣ ਬਹੁਤ ਮੈਂ ਪੰਜ ਸਾਲ ਦੀ ਵੀ ਗਾਰੰਟੀ ਦੇ ਦਿੱਤੀ ਹੈ ਅਗਲੇ ਉਹ ਤਾਂ ਜਦੋਂ ਕਿਸੇ ਨੂੰ ਟਕਾ ਕੇ ਠੋਕਣਾ ਹੁੰਦਾ ਨਾ ਫਿਰ ਐਂ ਕਹੀਦਾ ਹੁੰਦਾ ਇਹ ਤਾਂ ਸਮਝੋ ਕਿਉਂਕਿ ਮੈਂ ਸ਼ੁਭਚਿੰਤਕ ਆ ਮਾਨ ਸਾਹਿਬ ਦਾ ਮੈਂ ਤਾਂ ਉਹਨੂੰ ਕਹੂੰਗਾ ਹੁਣ ਬਾਹੂ ਕੋਲੋਂ ਬਾਜੀ ਜਿਹੜਾ ਬਾਹੂ ਨੇ ਐਡੇ ਲਬਜ ਤੇਰੇ ਲਈ ਵਰਤਤੇ ਨਾ ਕਿ ਅਗਲੇ 5 ਸਾਲ ਵੀ ਮੈਂ ਲਾਦਾ ਅਗਲੇ 24 ਘੰਟੇ ਵੀ ਸੌਖੇ ਕਢ ਲਾ ਤੇ ਚੰਗੇ ਰਹੇਗਾ ਕੋਈ ਗਿਆਕ ਰਿਆ ਕੀਤੇ ਕਰੇ ਰਿਆ ਕੀਤੇ ਕਰੇ ਡਾਕਟਰ ਨਿੱਜਰ ਸਾਹਿਬ ਦੇ ਘਰ ਰਿਆ ਜੀ ਨੂੰ ਭਗਵੰਤ ਮਾਨ ਨੇ ਲਾਤਾ ਸੀ ਆਪਦੀ ਵਜੀਰੀ ਤੋਂ ਡਾਇਰੈਕਟਲੀ ਨਹੀਂ ਮਗਰ ਅੰਦਰ ਖਾਤੇ মিডিਆ ਤੱਕ ਮੇਰੇ ਤੱਕ ਸੁਨੇਹ ਲਾਇਆ ਕਿ ਇਹਨਾਂ ਤੇ ਕ腐ਸ਼ਨ ਦੇ આરોਪ ਜਦ ਭਗਵੰਤ ਮਾਨ ਜੀ ਨੂੰ ਵਜੀਰੀ ਤੋਂ ਠਾ ਰਿਆ ਤੇ ਸੀ ਆਪਾ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ ਇਦੇ ਮਾਇਨੇ ਬਹੁਤ ਖਤਰਨਾਕ ਛਿੱਟੇ ਬਹੁਤ ਖਤਰਨਾਕ ਨਿਕਲ ਸਕਦੇ ਔਰ ਦੇਖੋ ਪਬਲਿਕ ਪਰਸਨਲੀ ਮੈਂ ਤਾਂ ਚਾਹੁੰਨਾ ਕਿ ਸੀਐਮ ਨੂੰ ਨਾ ਬਦਲੋ ਕਿਉਂਕਿ ਇਸ ਤੋਂ ਵਧੀਆ ਸੀਐਮ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ ਮਜੀਠੀਆ ਸਾਹਿਬ ਸੁਣ ਲਓ ਸੁਣ ਲਓ ਸੁਣ ਲਓ ਜਿਹਨੇ ਦਿਨ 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 ਦਿਹਾੜੇ ਚੋਹਾਲ ਡੈਮ 'ਚ ਜੋ ਕੁਝ ਕਰ ਜੇ ਉਹ ਗਦੈਲੇ ਤੱਕ ਉਹਨੇ ਤਿੰਨ ਚਾਰ ਬਦਲਨੇ ਪਏਗੇ ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਾ ਨਮੂਨਾ ਮਗਰ ਜੇ ਇਹ ਬਦਲ ਗਿਆ हां पंजाब ਦਾ ਜਰੂਰ ਨੁਕਸਾਨ ਹੈ ਜੇ ਭਾਵੇਂ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ ਅੱਜ ਪੰਜਾਬ 4 ਲੱਖ ਕਰੋੜ ਦਾ ਕਰਜ਼ਾਈ ਆ ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ ਅੱਜ ਪੰਜਾਬ 'ਚ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ ਮੈਂ ਤਾਂ ਤਦੇ ਕਿਹਾ ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹ ਜਿਹਾ ਹੀ ਸੂਟ ਕਰੂਗਾ ਤਦੇ ਅਸੀਂ ਆਪਦੀ ਗੱਲ ਰੱਖ ਪਾਵਾਂਗੇ ਕੋਈ ਸਿਆਣਾ ਬੰਦਾ ਆ ਗਿਆ ਤੇ ਉਹ ਸੁਭਾਵਿਕਾ ਕੰਮ ਠੀਕ ਠੂਕ ਕਰਨ ਲੱਗ ਜੂ ਤੇ ਸਾਡੇ ਲਈ ਤਾਂ ਮੁਸ਼ਕਲ ਹੀ। ਸਾਈਕਾ ਕਾਲੀਦਾਲ ਦਾ ਜਿਹੜਾ ਬਵਾਦ ਬਣਿਆ ਸੀਗਾ ਇਹ ਉਹਨੂੰ ਸਾਹਿਬ ਕਹਿੰਦਾ ਜੀ ਖ਼ਵਾਰਾਂ ਦੇ ਵਿੱਚ ਅੱਜ ਵੀ ਪੂਰੇ ਨਹੀਂ ਉਹ ਕੰਮ ਬੋਲਦਾ ਕਿ ਐਦ ਕੀ ਕੰਮ ਬੋਲਦਾ ਕਿ ਕੰਮ ਬੋਲਦਾ ਹੀ ਨਹੀਂ ਪੜਿਆ ਮੈਂ ਧਿਆਨ ਨਾਲ ਉੱਤੇ ਲਿਖਿਆ ਕੀ ਸੀ। ਮਜੀਦੀਆ ਸਾਹਿਬ ਕੰਮ ਬੋਲਦਾ ਕਿ ਕੰਮ ਬੋਲਦਾ ਕੀ ਬੋਲ ਲਿਖਿਆ ਸਾਹਿਬ ਇੱਕ ਕਾਲੀਦਾਲ ਲੈਣ ਦੂਜੀ ਗੱਲ ਕਹਿੰਦਾ ਪਤਾ ਨਹੀਂ ਉਹ ਪੜਾਈ ਜਿਹੜਾ ਉਹ ਕੀ ਲਿਖਿਆ ਪਹਿਲੇ ਪੇਜ ਤੇ ਕੀ ਰੌਸ਼ਨੀ ਕੀ ਲਿਖਿਆ ਪਤਾ ਨਹੀਂ ਕਾਦੀ ਰੌਸ਼ਨੀ ਉਹਦੇ ਮਜੀਠੀਆ ਸਾਹਿਬ ਇੱਕ ਜਿਹੜਾ ਅਕਾਲੀ ਦਲ ਨਾਲ ਬਵਾਦ ਬਣਿਆ ਸੀਗਾ ਉਸ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਅਕਾਲੀ ਦਲ ਚ ਸਭ ਕੁਝ ਠੀਕ ਹੈ ਕਿਉਂਕਿ ਭੁੰਦਰ ਸਾਹਿਬ ਨੇ ਇੱਥੋਂ ਤੱਕ ਕਹਿਤਾ ਸੀਗਾ ਕਿ ਤੁਹਾਡਾ ਚੈਨਲ ਕਿਹੜਾ ਐਨ ਆਰ ਆਈ ਟੀਵੀ ਚੈਨਲ ਆ ਸਾਹ ਆ ਐਨ ਆਰ ਆਈ ਚ ਸਭ ਠੀਕ ਹੈ ਤੁਹਾਡੇ ਸਭ ਠੀਕ ਹੈ ਜੀ ਬਸ ਡੋਨਟ ਵਰੀ ਤੁਸੀਂ ਆਪ ਦਾ ਫਿਕਰ ਕਰਨਾ ਅਸੀਂ ਆਪ ਦਾ ਫਿਕਰ ਕਰਨਾ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਡੋਨਟ ਵਰੀ ਸਟੇ ਹੈਪੀ ਦਾਰੂ ਹਟਾਉਣਾ ਕੀ ਸਮਝਦੇ ਇੱਕਦਮ ਤੁਸੀਂ ਨਾ ਜੀ ਅੱਜ ਦੀ ਡੇਟ ਹੈ ਅੱਜ ਇਹ ਕਿੱਥੇ ਖੜੇ ਹੋ ਤੁਸੀਂ ਪੜੋ ਪਟਿਆਲਾ ਜੀ ਪੜੋ ਪੜ ਕੇ ਸੁਣਾਓ ਸਰ ਲਾਈਨ ਪਟਿਆਲਾ ਚਲੋ ਸਰ ਦੱਸੋ ਸਾਡਾ ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਈਆਂ ਤੁਸੀਂ ਗੱਲ ਨੂੰ ਸਮਝੋ ਨਾ ਦਾਸ ਭੱਜ ਚੱਲਿਆ ਨਾ ਤੁਹਾਨੂੰ ਕੁਝ ਹੋ ਚੱਲਿਆ ਹਾਂ ਇਹ ਤੁਸੀਂ ਥੋੜਾ ਬਚਪੁੱਚ ਕੇ ਪਬਲਿਕ 'ਚ ਫਿਰਿਆ ਕਰੋ ਇਹ ਬੰਬ ਕੋਈ ਪਤਾ ਨਹੀਂ ਕੌਣ ਕਿਦੋਂ ਨੂੰ ਚੜਾ ਦੇ ਰੱਬ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ ਤੰਦਰੁਸਤੀ ਬਖਸ਼ਿਸ਼ ਕਰੇ ਮਗਰ ਜੀ ਦਾ ਰਾਜ ਹੈ ਨਾ ਉਹ ਬੰਦਾ ਬਹੁਤ ਨਲਾਇਕ ਜਿਆ ਰਾਜਾ ਜੈਨਕਾ ਪ੍ਰਤਾਪ ਆਜਵਾ ਕਹਿੰਦਾ ਅੱਜ ਜੈਨਕਾ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਜੱਜਦਾ ਕਿ ਨਹੀਂ ਜੱਜਦਾ ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ ਜੇ ਪੌਣੀਆਂ ਇਸਤੀ ਬਤੰਦਰਾ ਤੇ ਚਿੰਗੀਆਂ ਪਾ ਲੈਂਦਾ ਮੈਂ ਆਪਦੀਆਂ ਲੈ ਕੇ ਆਈ ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਹੈ ਤੇ ਮੇਰੀਆਂ ਦੇ ਦਿਓ ਅਗਲੀ ਵਾਰੀ ਕੁਸਹੁਣ ਲੱਗੇ ਤੇ ਦਾਸ ਦੀਆਂ ਐਨਕਾਂ ਪਾਵੇ ਵੇਖੇ ਫਿਰ ਦੁਨੀਆ ਕਿੱਡੀ ਸੋਣੀ ਦਿੱਸਦੀ ਹੈ ਥੈਂਕ ਯੂ